ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਦੀ ਆਪਣੀ ਵੀਡੀਓ ਜਿਹੜੀ ਹੈ ਉਹ ਫੇਸ ਤੇ ਗਲੋ ਤੇ ਸਕਿਨ ਨੂੰ ਆਪਾਂ ਕਿਵੇਂ ਹਾਈਡਰੇਟ ਰੱਖਣਾ ਹੈ ਉਹਦੇ ਰਿਗਾਰਡਿੰਗ ਹੋਵੇਗੀ। ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਜੇ ਆਪਣੀ ਫੇ ਜਿੰਨਾ ਤੁਸੀਂ ਲਿਕੁਇਡ ਫਾਰਮ ਦੇ ਵਿੱਚ ਜਾਂ ਤੁਸੀਂ ਜਿੰਨਾ ਪਾਣੀ ਪੀਓਗੇ, ਉਨੀ ਜ਼ਿਆਦਾ ਤੁਹਾਡੀ ਜਿਹੜੀ ਸਕਿਨ ਆ, ਤੁਹਾਡਾ ਫੇਸ ਤੇ ਗਲੋ ਆਉਂਦਾ ਹੈ। ਉਹ ਆਪਾਂ ਨੂੰ ਲਿਕੁਇਡ ਚੀਜ਼ਾਂ ਪੀਣ ਦੇ ਨਾਲ ਹੀ ਆਪਾਂ ਨੂੰ ਆਉਂਦਾ ਹੈ। ਜੇ ਤੁਸੀਂ ਪਾਣੀ ਦੀ ਜਿਹੜੀ ਲਿਮਟ ਆ ਉਹ ਪੂਰੀ ਰੱਖਦੇ ਹੋ ਪੂਰੇ ਦਿਨ ਦੇ ਵਿੱਚ, ਤੇ ਆਪਣੇ ਜਿਹੜੀ ਸਕਿਨ ਆ ਉਹ ਹਾਈਡਰੇਟ ਰਹਿੰਦੀ ਹੈ। ਤੇ ਕਿੰਨਾ ਵਧੀਆ ਹੋਵੇਗਾ ਜੇ ਆਪਾਂ ਇਸੇ ਪਾਣੀ ਦੇ ਵਿੱਚ ਕੁਝ ਜਿਹੜੀਆਂ ਜ਼ਰੂਰੀ ਚੀਜ਼ਾਂ ਆ ਆਪਾਂ ਐਡ ਕਰ ਲਈਏ, ਤੇ ਅੱਜ ਆਪਾਂ ਉਹੀ ਜੂਸ ਬਣਾਵਾਂਗੇ। ਇਹ ਜੂਸ ਬਣਾਉਣ ਦੇ ਲਈ ਮੈਂ ਇੱਕ ਖੀਰਾ, ਗਾਜਰ, ਦੋ ਔਲੇ ਤੇ ਇੱਕ ਮੈਂ ਚੁਕੰਦਰ ਲੈ ਲਈ ਸੀ। ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰਕੇ ਕੱਟ ਲਿਆ ਸੀ ਤੇ ਮੈਂ ਹੁਣ ਇਹਨੂੰ ਇੱਕ ਮਿਕਸੀ ਦੇ ਗ੍ਰਾਈਂਡਰ ਦੇ ਵਿੱਚ ਪਾ ਲਵਾਂਗੇ। ਸਾਰਿਆਂ ਨੂੰ ਆਪਾਂ ਮਿਕਸ ਕਰਕੇ ਪਾਉਣਾ ਆ, ਮਤਲਬ ਕੱਲਾ ਕੱਲਾ ਇਹਨਾਂ ਨੂੰ ਆਪਾਂ ਕਰਕੇ ਨਹੀਂ ਉਹ ਕਰਨਾ। ਤੁਸੀਂ ਦੇਖ ਸਕਦੇ ਹੋ ਆਪਾਂ ਸਾਰੇ ਜਿਹੜੇ ਚੀਜ਼ਾਂ ਨੂੰ ਇਕੱਠੀਆਂ ਕਰਕੇ ਇੱਕ ਜੂਸ ਤਿਆਰ ਕਰ ਲਿਆ ਹੈ। ਹੁਣ ਆਪਾਂ ਇੱਕ ਕੱਚ ਦਾ ਬਾਊਲ ਲਵਾਂਗੇ ਤੇ ਇੱਕ ਛੰਨੇ ਦੀ ਹੈਲਪ ਦੇ ਨਾਲ ਇਹਨੂੰ ਆਪਾਂ ਜੂਸ ਨੂੰ ਹਿਲਾ ਹਿਲਾ ਕੇ ਛੰਨੀ ਦੇ ਵਿੱਚ ਛਾਣ ਕੇ ਇੱਕ ਬਾਊਲ ਦੇ ਵਿੱਚ ਕੱਢ ਲਵਾਂਗੇ। ਤੁਸੀਂ ਇਸ ਨੂੰ ਚਮਚ ਦੀ ਹੈਲਪ ਦੇ ਨਾਲ ਚੰਗੀ ਤਰ੍ਹਾਂ ਇਸ ਨੂੰ ਹਿਲਾ ਹਿਲਾ ਕੇ, ਪ੍ਰੈਸ ਕਰ ਕਰਕੇ ਤੁਸੀਂ ਜਿਹੜਾ ਸਾਰਾ ਇਹਦਾ ਜੂਸ ਆ ਇੱਕ ਬਾਊਲ ਦੇ ਵਿੱਚ ਆਪਾਂ ਕੱਢ ਲੈਣਾ ਹੈ। ਤੇ ਇੱਕ ਗਲਾਸ ਲੈ ਕੇ ਇਹਦੇ ਵਿੱਚ ਮੈਂ ਦੋ ਆਈਸ ਕਿਊਬ ਪਾ ਲਏ ਸੀ। ਆਈਸ ਕਿਊਬ ਪਾਉਣੇ ਬਹੁਤ ਜ਼ਰੂਰੀ ਹੈ ਕਿਉਂਕਿ ਜਿਹੜਾ ਜੂਸ ਆ ਉਹ ਚਿਲਡ ਹੀ ਵਧੀਆ ਲੱਗਦਾ, ਜੂਸ ਭਾਵੇਂ ਜਿਹੜਾ ਮਰਜ਼ੀ ਹੋਵੇ। ਜੂਸ ਆਪਾਂ ਜਿਹੜਾ ਕੱਢਿਆ ਸੀ ਉਹ ਆਪਾਂ ਇਹਦੇ ਗਲਾਸ ਦੇ ਵਿੱਚ ਪਾ ਲਵਾਂਗੇ। ਤੁਸੀਂ ਦੇਖੋ ਇਹ ਦੋ ਚੀਜ਼ ਚਾਰ ਚੀਜ਼ਾਂ ਤੋਂ ਆਪਣਾ ਇੱਕ ਪੂਰਾ ਗਲੋ ਜੂਸ ਜਿਹੜਾ ਹੈ ਇੱਕ ਟਾਈਮ ਦਾ ਜੂਸ ਬਣ ਕੇ ਤਿਆਰ ਹੋ ਜਾਂਦਾ ਹੈ। ਹੁਣ ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਨਮਕ ਐਡ ਕਰ ਲਿਆ ਸੀ। ਇਸ ਨੂੰ ਚੰਗੀ ਤਰ੍ਹਾਂ ਘੁਲ ਕੇ, ਨਮਕ ਪਾਉਣਾ ਬਹੁਤ ਜ਼ਰੂਰੀ। ਨਮਕ ਤੁਸੀਂ ਕੋਈ ਵੀ ਪਾ ਸਕਦੇ ਹੋ, ਪਰ ਜੂਸ ਦੇ ਵਿੱਚ ਕਾਲਾ ਨਮਕ ਹੀ ਜ਼ਿਆਦਾ ਵਧੀਆ ਲੱਗਦਾ ਹੈ। ਤੁਸੀਂ ਦੇਖ ਸਕਦੇ ਹੋ ਜੂਸ ਆਪਣਾ ਕਿੰਨਾ ਵਧੀਆ ਬਣ ਕੇ ਤਿਆਰ ਹੋ ਗਿਆ। ਬਹੁਤ ਹੀ ਜ਼ਿਆਦਾ ਵਧੀਆ ਜੂਸ ਹੈ, ਤੁਹਾਡੀ ਸਕਿਨ ਨੂੰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਗਲੋ ਰੱਖਦਾ ਹੈ। ਮੈਂ ਇਹ ਜੂਸ ਮਾਰਨਿੰਗ ਦੇ ਵਿੱਚ ਬ੍ਰੇਕਫਾਸਟ ਤੋਂ ਅੱਧਾ ਘੰਟਾ ਬਾਅਦ ਮੈਂ ਜ਼ਰੂਰ ਲੈਂਦੀ ਹਾਂ ਅਤੇ ਈਵਨਿੰਗ ਦੇ ਵਿੱਚ ਵੀ ਮੈਂ ਇਹਦਾ ਇਨਟੇਕ ਜ਼ਰੂਰ ਕਰਦੀ ਹਾਂ, ਕਿਉਂਕਿ ਮੈਨੂੰ ਪਤਾ ਹੈ ਮਤਲਬ ਮੇਰੀ ਸਕਿਨ ਨੂੰ ਹਾਈਡਰੇਟ ਕਿੱਦਾਂ ਕਰਦਾ ਏ। ਪੰਦਰਾਂ ਦਿਨ ਦੇ ਵਿੱਚ ਮੈਨੂੰ ਇਹਦਾ ਰਿਜ਼ਲਟ ਪਤਾ ਲੱਗ ਗਿਆ ਸੀ। ਪੰਦਰਾਂ ਦਿਨ ਤੋਂ ਬਾਅਦ ਹੀ ਮੈਂ ਇਹ ਜਿਹੜਾ ਜੂਸ ਆ ਤੁਹਾਡੇ ਨਾਲ ਸ਼ੇਅਰ ਕੀਤਾ ਹੈ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਪੇਜ ਨੂੰ ਫੋਲੋ ਕਰ ਲੈਣਾ ਤਾਂ ਕਿ ਮੇਰਾ ਹਰ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਮੈਂ ਇੱਦਾਂ ਦੀਆਂ ਵੀਡੀਓਜ਼ ਲੈ ਕੇ ਆਉਂਦੀ ਰਹਿੰਦੀ ਹਾਂ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।